ਇੱਕ ਗਾਇਕ ਸੀ, ਇੱਕ ਗੀਤਕਾਰ ਸੀ, ਦੋਵੇਂ ਸਾਈਕਲ ਤੇ ਜਾ ਰਹੇ ਸੀ। ਪੰਜਾਂ ਦਸਾਂ ਸਾਲਾਂ ਬਾਅਦ ਜਿਹੜਾ ਗਾਇਕ ਸੀ ਉਹ ਤੇ ਇੰਪੋਰਟਡ ਗੱਡੀ ਤੇ ਸੀ ਤੇ ਗੀਤਕਾਰ ਉਸੇ ਸਾਈਕਲ ਤੇ ਜਾ ਰਿਹਾ ਸੀ। ਉਹਦਾ ਇਹ ਡਿਫਰੈਂਸ ਹੈ ਨਾ ਦੋਵਾਂ ਚੀਜ਼ਾਂ ਦਾ, ਇਹਨੂੰ ਕਵਰ ਤੁਹਾਡਾ ਮਾਣ ਸਤਿਕਾਰ ਹੋਵੇ। ਕਹਿੰਦੇ ਕਈ ਵਾਰੀ ਇੱਕ ਬੰਦੇ, ਸ਼ਾਇਦ ਤੁਹਾਡੀ ਇੰਟਰਵਿਊ ਮੈਂ ਦੇਖ ਰਿਹਾ ਸੀ, ਕਹਿੰਦੇ ਇੱਕ ਗੀਤ ਹਿੱਟ ਹੋਇਆ ਪਹਿਲੇ ਨੌਵੇਂ ਬੰਦਿਆਂ ਦਾ, ਨਵੇਂ ਬੰਦਿਆਂ ਦਾ। ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਅੱਜ ਇਸ ਸਮਾਰੋਹ ਦੇ ਹਿੱਸਾ ਬਣੇ ਹੋ, ਤੁਸੀਂ ਬੜੀ ਸ਼ਿੱਦਤ ਦੇ ਨਾਲ ਆਏ ਹੋ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਸੀ, ਸਾਨੂੰ ਬਹੁਤ ਚਿਰ ਪਹਿਲਾਂ ਕਰ ਲੈਣਾ ਚਾਹੀਦਾ ਸੀ। ਸਿਆਣੇ ਕਹਿੰਦੇ ਵੀ ਜਿੱਥੇ ਬੰਦੇ ਦੀ ਕੀਮਤ ਨਾ ਪਵੇ ਉੱਥੇ ਆਪ ਪਵਾਉਣੀ ਪੈਂਦੀ ਆ। ਤੁਹਾਡੇ ਕੰਮ ਦੀ ਕੀਮਤ ਨਹੀਂ ਹੁਣ ਤੱਕ ਪਈ, ਤੇ ਜੇ ਤੁਸੀਂ ਇਹ ਕੰਮ ਨਹੀਂ ਕਰਦੇ ਤੇ ਤੁਸੀਂ ਉੱਧਰ ਰੁਲਦੇ ਰਹੋਗੇ, ਕਿਉਂਕਿ ਗੀਤਕਾਰ ਇੱਕ ਐਸੀ ਚੀਜ਼ ਆ ਜਿਹੜੀ ਸੰਗੀਤ ਦੇ ਸਾਰੇ ਇਸ ਫੀਲਡ ਦੀ ਜੜ੍ਹ ਆ। ਜੇ ਗੀਤ ਹੈ ਤਾਂ ਤਾਂ ਹੀ ਮਿਊਜ਼ਿਕ ਬਣਦਾ, ਜੇ ਗੀਤ ਹੈ ਤਾਂ ਹੀ ਕੋਈ ਉਹਨੂੰ ਗਾਉਂਦਾ, ਜੇ ਗੀਤ ਹੈ ਤਾਂ ਤਾਂ ਹੀ ਕੰਪਨੀਆਂ ਰਿਕਾਰਡ ਕਰਦੀਆਂ ਨੇ, ਜੇ ਗੀਤ ਹੈ ਤਾਂ ਹੀ ਵੱਡੇ ਵੱਡੇ ਮਿਊਜ਼ਿਕ ਹਾਊਸ ਚੱਲਦੇ ਨੇ ਜਾਂ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਸ਼ਿੰਗਾਰ ਬਣਦੇ ਨੇ। ਜੇ ਕਿਸੇ ਨੇ ਗੀਤ ਨਾ ਹੀ ਲਿਖਿਆ ਤੇ ਇਹ ਸਭ ਕੁਝ ਨਹੀਂ ਹੋ ਸਕਦਾ। ਇੱਕ ਵਾਰੀ ਮੈਂ ਇਹਨੂੰ ਪਿੱਛੇ ਜੇ ਪਤਾ ਲੱਗਿਆ ਕਿ ਬਹੁਤ ਵੱਡਾ ਸਿੰਗਰ ਸੀ ਤੇ ਉਹਦੀ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਬਹੁਤ ਚੰਗੀ ਦੋਸਤੀ ਸੀ, ਬਾਅਦ 'ਚ ਵਿਗੜ ਗਈ। ਉਹ ਕਹਿੰਦਾ ਇਹਨੂੰ ਮੈਂ ਰਿਕਾਰਡ ਨਹੀਂ ਕਰਨਾ। ਉਹ ਕਹਿੰਦਾ ਨਾ ਕਰ ਰਿਕਾਰਡ, ਕੋਈ ਗੱਲ ਨਹੀਂ। ਤੇ ਉਹ ਗੀਤਕਾਰ ਵਿਚਾਰਾ ਚੁੱਪ ਕਰਕੇ ਪਿੱਛੇ ਹੋ ਗਿਆ। ਤੇ ਉਸ ਤੋਂ ਬਾਅਦ ਉਹ ਸਿੰਗਰ ਵੀ ਨੂੰ ਸਿੰਗਰ ਵੀ ਸਿੰਗਰ ਨੇ ਵੀ ਗੀਤਕਾਰ ਦੇ ਨਾਲ ਹੀ ਜਾਣਾ, ਗੀਤ ਲਿਖੂਗਾ ਤਾਂ। ਤੇ ਉਹ ਮਿਊਜ਼ਿਕ ਡਾਇਰੈਕਟਰ ਕਹਿੰਦਾ ਹੁਣ, ਉਹ ਕਹਿੰਦਾ ਚੰਗਾ ਤੂੰ ਆਪਦਾ ਇਕੱਲਾ ਹੀ ਸੰਗੀਤ ਵਜਾ ਕੇ ਵੇਚ ਲਾ।
ਬਿਲਕੁਲ ਠੀਕ ਹੈ।
ਆਪਦਾ ਇਕੱਲਾ ਹੀ ਬਚਾ ਲਾ, ਜੇ ਮੇਰੇ ਗੀਤ ਨਹੀਂ ਤੇ ਤੂੰ ਚੰਗੇ ਲੱਗਦੇ, ਮੈਂ ਗੀਤ ਰੱਖਦਾ ਆਪਦੇ, ਤੂੰ ਆਪ ਹੀ ਆਪਦਾ ਪਾਪਾ ਵਜਾ ਲਾ।
ਪਾਪਾ ਕਰੀ।
ਸ਼ਬਦਾਂ ਦੀ ਕੀਮਤ।
ਤੋਂ ਸ਼ਬਦਾਂ ਦੀ ਕੀਮਤ ਆ। ਤੁਸੀਂ ਉਹ ਲੋਕ ਨੇ, ਉੱਥੇ ਉਹ ਲੋਕ ਬੈਠੇ ਹੋ ਜਿਹੜੇ ਇਸ ਚੀਜ਼ ਦੀ ਜੜ੍ਹ ਹੋ, ਜਿਹੜਾ ਖਜ਼ਾਨਾ ਹੋ, ਜਿਹੜੀ ਖਾਣ ਹੋ, ਤੇ ਉਹ ਖਾਣ ਨੇ ਅੱਜ ਖਾਣ ਨੇ ਆਪਣਾ ਮੁੱਲ ਪਾਉਣ ਸਾਰੀ ਆਈ ਆ। ਕਹਿੰਦੇ ਇੱਕ ਵਾਰੀ ਸਾਹਿਰ ਲੁਧਿਆਣਵੀ ਸਾਹਿਬ, ਸਾਨੂੰ ਇਸ ਚੀਜ਼ ਦਾ ਫਖਰ ਆ ਵੀ ਉਸ ਕਾਲਜ ਦੇ ਵਿੱਚ ਗਿੱਲ ਸਾਹਿਬ ਪੜ੍ਹੇ ਆ, ਗੁਰਭਜਨ ਗਿੱਲ ਜੀ ਪੜ੍ਹਿਆ, ਮੈਂ ਪੜ੍ਹਿਆ, ਜਿੱਥੇ ਸਾਹਿਰ ਲੁਧਿਆਣਵੀ ਪੜ੍ਹੇ। ਅਸੀਂ ਉਹਨਾਂ ਹਾਲਾਂ 'ਚ ਫਿਰੇ, ਉਹਨਾਂ ਰੂਮਸ ਦੇ ਵਿੱਚ ਅਸੀਂ ਵੀ ਲੰਘੇ ਹੋਏ ਹਾਂ। ਪਤਾ ਨਹੀਂ ਇਹ ਸਾਡੇ ਤੇ ਕਿਰਪਾ ਹੋਈ ਹੋਈ ਆ। ਤੇ ਉਹ ਸਾਹਿਰ ਸਾਹਿਬ ਕਹਿੰਦੇ ਜਦੋਂ ਇੰਡਸਟਰੀ ਵਿੱਚ ਉਹਨਾਂ ਦਾ ਨਾਂ ਹੋਇਆ ਤੇ ਉਦੋਂ ਗੀਤਕਾਰ ਜਿਹੜੇ ਗਾਇਕ ਸੀ ਉਹਨਾਂ ਦੀ ਬਹੁਤ ਕੀਮਤ ਸੀ, ਜਿਹੜਾ ਆਰਟਿਸਟ ਦੂਜਾ ਸੀ ਮਿਊਜ਼ਿਕ ਡਾਇਰੈਕਟਰ ਉਹਦੀ ਵੱਡੀ ਕੀਮਤ ਸੀ, ਜਿਹੜਾ ਹੀਰੋ ਸੀ ਉਹਦੀ ਬਹੁਤ ਵੱਡੀ ਕੀਮਤ ਸੀ। ਪਰ ਸ਼ਾਇਰ ਸਾਹਿਬ ਨੂੰ ਆਪਣੇ ਸ਼ਬਦਾਂ ਤੇ ਇੰਨਾ ਮਾਣ ਸੀ। ਕਹਿੰਦੇ ਉਹਨੇ ਇੱਕ ਦਿਨ ਪੁੱਛਿਆ ਵੀ ਜਿਹੜਾ ਹੀਰੋ ਕਿੰਨੇ ਪੈਸੇ ਲੈਂਦਾ? ਉਹ ਕਹਿੰਦਾ ਇੰਨੇ ਲੈਂਦਾ। ਕਹਿੰਦਾ ਸੰਗੀਤਕਾਰ ਕਿੰਨੇ ਪੈਸੇ ਲੈਂਦਾ? ਕਹਿੰਦਾ ਇੰਨੇ ਲੈਂਦਾ। ਕਹਿੰਦਾ ਮੈਂ ਗੀਤ ਤਾਂ ਲਿਖੂੰ ਜੇ ਇਹਨਾਂ ਤੋਂ ਮੈਂ ਵੱਧ ਮੈਨੂੰ ਪੈਸੇ ਦਿਓਗੇ।
ਵਾਹ ਜੀ ਵਾਹ।
ਉਸ ਬੰਦੇ ਨੇ ਵੱਧ ਪੈਸੇ ਲੈ ਲਏ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਜੇ ਤੁਸੀਂ ਗੀਤਕਾਰ ਦੀ ਇੰਨੀ ਇੱਜ਼ਤ ਬਣ ਜੇ, ਕਿਉਂਕਿ ਅਸੀਂ ਮੈਂ ਵੀ ਪਹਿਲਾਂ ਗੀਤਕਾਰ ਆਇਆ, ਮੈਂ ਕਹਿੰਦਾ ਜੇ ਮੈਂ ਇਕੱਲਾ ਗੀਤਕਾਰ ਹੁੰਦਾ ਮੈਂ ਸਾਈਕਲ ਤੇ ਅੱਜ ਵੀ ਆਉਣਾ ਸੀ। ਇਹ ਸਿਰਫ ਗਾਇਕੀ ਦਾ ਮੁੱਲ ਪੈਂਦਾ, ਗੀਤਕਾਰੀ ਦਾ ਮੁੱਲ ਨਹੀਂ ਪੈਂਦਾ। ਪਰਮਾਤਮਾ ਕਰੇ ਤੁਸੀਂ ਇੰਨੇ ਸਟਰੋਂਗ ਹੋ ਜਾਵੋ, ਇੰਨੇ ਤਕੜੇ ਹੋ ਜਾਵੋ ਤੁਹਾਡੇ ਗੀਤਕਾਰੀ, ਤੁਸੀਂ ਤੁਹਾਨੂੰ ਇੱਕ ਗਾਇਕ ਦੇ ਉੱਤੋਂ ਦੀ ਤੁਹਾਡਾ ਮਾਣ ਸਤਿਕਾਰ ਹੋਵੇ। ਕਹਿੰਦੇ ਕਈ ਵਾਰੀ ਇੱਕ ਬੰਦੇ, ਸ਼ਾਇਦ ਤੁਹਾਡੀ ਇੰਟਰਵਿਊ ਮੈਂ ਦੇਖ ਰਿਹਾ ਸੀ, ਕਹਿੰਦੇ ਇੱਕ ਗੀਤ ਹਿੱਟ ਹੋਇਆ ਪਹਿਲੇ ਨੌਵੇਂ ਬੰਦਿਆਂ ਦਾ, ਨਵੇਂ ਬੰਦਿਆਂ ਦਾ, ਇੱਕ ਗਾਇਕ ਸੀ, ਇੱਕ ਗੀਤਕਾਰ ਸੀ, ਦੋਵੇਂ ਸਾਈਕਲ ਤੇ ਜਾ ਰਹੇ ਸੀ। ਪੰਜਾਂ ਦਸਾਂ ਸਾਲਾਂ ਬਾਅਦ ਜਿਹੜਾ ਗਾਇਕ ਸੀ ਉਹ ਤੇ ਇੰਪੋਰਟਡ ਗੱਡੀ ਤੇ ਸੀ ਤੇ ਗੀਤਕਾਰ ਉਸੇ ਸਾਈਕਲ ਤੇ ਜਾ ਰਿਹਾ ਸੀ। ਉਹਦਾ ਇਹ ਡਿਫਰੈਂਸ ਹੈ ਨਾ ਦੋਵਾਂ ਚੀਜ਼ਾਂ ਦਾ, ਇਹਨੂੰ ਕਵਰ ਕਰਨ ਵਾਸਤੇ ਆਪਾਂ ਬੈਠੇ ਹਾਂ ਤੇ ਜੇ ਤੁਸੀਂ ਇਸ ਮੇਲੇ ਨੂੰ ਆਪਦਾ ਘਰ ਦਾ ਮੇਲਾ, ਆਪਦੇ ਪਰਿਵਾਰ ਦਾ ਮੇਲਾ, ਆਪਣਾ ਮੇਲਾ ਸਮਝ ਕੇ ਇਹ ਤੋਂ ਵੱਧ ਵੱਧ ਸ਼ਿੱਦਤ ਕਰੋ, ਕਿਉਂਕਿ ਸਾਨੂੰ ਵੀ ਮਾਣ ਹੈ ਵੀ ਵੱਡੇ ਵੱਡੇ ਲੋਕ ਕਮਾਨ ਸਾਹਿਬ ਵਰਗੇ, ਗਿੱਲ ਸਾਹਿਬ ਵਰਗੇ, ਪਾਲੀ ਵਰਗੇ।
ਜੀ।